ਬੀਤੀ ਰਾਤ ਤੋਂ ਭਾਰੀ ਬਰਸਾਤ ਪੂਰੇ ਪੰਜਾਬ ਦੇ ਵਿੱਚ ਹੋ ਰਹੀ ਹੈ ਅਤੇ ਕਣਕ ਦੀ ਵਾਢੀ ਦਾ ਸੀਜ਼ਨ ਵੀ ਪੂਰੇ ਜ਼ੋਰਾਂ ਤੇ ਚੱਲ ਰਿਹਾ ਹੈ। ਇਸ ਸਬੰਧ ਦੇ ਵਿੱਚ ਸਮਰਾਲਾ ਦਾਣਾ ਮੰਡੀ ਵਿੱਚ ਜਾ ਕੇ ਕਣਕ ਦੀਆਂ ਪਈਆਂ ਬੋਰੀਆਂ ਦਾ ਹਾਲ ਦੇਖਿਆ ਗਿਆ ਤਾਂ ਬਹੁਤ ਤਰਸਨਯੋਗ ਹਾਲਾਤ ਦਾਣਾ ਮੰਡੀ ਸਮਰਾਲਾ ਦੇ ਬਣੇ ਮਿਲੇ। ਸਮਰਾਲਾ ਦਾਣਾ ਮੰਡੀ ਦੇ ਵਿੱਚ ਬਹੁਤ ਜਗ੍ਹਾ ਤੇ ਕਣਕ ਦੀਆਂ ਬੋਰੀਆਂ ਖੁੱਲੇ ਆਸਮਾਨ ਹੇਠ ਭਿੱਜਦੀਆਂ ਦਿਖਾਈ ਦਿੱਤੀਆਂ ਅਤੇ ਮਾਰਕੀਟ ਕਮੇਟੀ ਸਮਰਾਲਾ ਦੇ ਕੀਤੇ ਗਏ ਦਾਣਾ ਮੰਡੀ 'ਚ ਪੁਖਤਾ ਪ੍ਰਬੰਧ ਦੇ ਦਾਅਵੇ ਵੀ ਖੋਖਲੇ ਸਾਬਿਤ ਹੋਏ। ਇਸ ਸੰਬੰਧੀ ਕਿਸਾਨ ਮਨਪ੍ਰੀਤ ਸਿੰਘ ਦਾ ਕਹਿਣਾ ਸੀ ਕਿ ਮੰਡੀ ਦੇ ਵਿੱਚ ਕੀ ਪ੍ਰਬੰਧ ਕੀਤੇ ਗਏ ਨੇ, ਇਹ ਸਭ ਤੁਹਾਡੇ ਸਾਹਮਣੇ ਹੈ। ਖੁੱਲੇ ਆਸਮਾਨ ਨੀਚੇ ਕਿਸਾਨ ਦੀ ਪੁੱਤਾਂ ਵਾਂਗ ਪਾਲੀ ਹੋਈ ਕਣਕ ਦੀ ਫਸਲ ਦਾਣਾ ਮੰਡੀ ਵਿੱਚ ਪਈ ਹੈ ਅਤੇ ਬਰਸਾਤ ਵਿੱਚ ਭਿੱਜ ਰਹੀ ਹੈ, ਜੋ ਖਰਾਬ ਵੀ ਹੋ ਸਕਦੀ ਹੈ। ਇੱਥੋਂ ਤੱਕ ਸਮਰਾਲਾ ਦਾਣਾ ਮੰਡੀ ਦੇ ਵਿੱਚ ਪਾਣੀ ਪੀਣ ਦਾ ਵੀ ਪ੍ਰਬੰਧ ਨਹੀਂ ਹੈ। ਇਸ ਸਬੰਧ ਦੇ ਵਿੱਚ ਮਾਰਕੀਟ ਕਮੇਟੀ ਸਮਰਾਲਾ ਦੇ ਸੈਕਟਰੀ ਗੁਰਜੀਤ ਸਿੰਘ ਦਾ ਕਹਿਣਾ ਸੀ ਕਿ ਮਾਰਕੀਟ ਕਮੇਟੀ ਵੱਲੋਂ ਸਮਰਾਲਾ ਦਾਣਾ ਮੰਡੀ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਹਨ। ਅਸੀਂ ਆੜ੍ਹਤੀਆਂ ਨੂੰ ਫਸਲ ਦੀਆਂ ਢੇਰੀਆਂ ਢੱਕਣ ਲਈ ਹਦਾਇਤ ਦਿੱਤੀ ਹੋਈ ਸੀ। ਇਸ ਵਿੱਚ ਜੋ ਵੀ ਜ਼ਿੰਮੇਵਾਰ ਹੋਵੇਗਾ, ਉਸ ਉੱਪਰ ਕਾਰਵਾਈ ਕੀਤੀ ਜਾਵੇਗੀ। ਸਮਰਾਲਾ ਤੋਂ ਰਕੇਸ਼ ਕੁਮਾਰ ਦੀ ਰਿਪੋਰਟ।
ਸਮਰਾਲੇ ਮੰਡੀ ਦੇ ਹਾਲਾਤ ਤੁਹਾਡੇ ਸਾਹਮਣੇ ਨੇ। ਕਿਸਾਨਾਂ ਦੀ ਪੁੱਤਾਂ ਵਾਂਗੂ ਫਸਲ ਜੋ ਪਾਲੀ ਹੋਈ ਆ, ਉਹ ਇੱਥੇ ਬਿਨਾਂ ਪ੍ਰਬੰਧ ਤੋਂ ਪਈ ਹੈ, ਤਰਪਾਲਾਂ ਨਹੀਂ ਹੈਗੀਆਂ। ਔਰ ਉਸ ਤੋਂ ਬਾਅਦ ਜਿਹੜੀ ਕਣਕ ਬੋਰੀਆਂ ਦੇ ਵਿੱਚ ਪੈ ਚੁੱਕੀ ਆ, ਉਹ ਤੁਸੀਂ ਦੇਖ ਸਕਦੇ ਹੋ ਵੀ ਖੁੱਲੇ ਅਸਮਾਨ ਦੇ ਥੱਲੇ ਪਈ ਆ। ਰਾਤ ਦੀ ਬਾਰਿਸ਼ ਹੋ ਰਹੀ ਹੈ, ਇਸ ਟਾਈਮ ਵੀ ਬਾਰਿਸ਼ ਹੋ ਰਹੀ ਹੈ, ਲੇਕਿਨ ਮਾਰਕੀਟ ਕਮੇਟੀ ਵੱਲੋਂ ਕਿਸੇ ਵੀ ਚੀਜ਼ ਦਾ ਕੋਈ ਨਹੀਂ ਧਿਆਨ ਦਿੱਤਾ ਜਾਂਦਾ ਤੇ ਕਣਕ ਗਿੱਲੀ ਹੋ ਜਾਣੀ ਹੈ, ਜਿਹੜੀ ਕਿ ਖਰਾਬ ਵੀ ਹੋ ਸਕਦੀ।
ਤੇ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਮਾਰਕੀਟ ਕਮੇਟੀ ਵੱਲੋਂ ਕਿ ਸਾਡੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਕਿਵੇਂ ਕਹਿੰਦੇ ਤੁਸੀਂ ਇਹ ਗੱਲਾਂ?
ਜੋ ਮਾਰਕੀਟ ਕਮੇਟੀ ਇਹ ਬੜਕਾਂ ਮਾਰਦੀ ਆ ਵੀ ਸਾਡੇ ਪ੍ਰਬੰਧ ਨੇ, ਇਹ ਪ੍ਰਬੰਧ ਬਿਲਕੁਲ ਜ਼ੀਰੋ ਨੇ। ਪਿਛਲੇ ਦਿਨਾਂ 'ਚ ਅਸੀਂ ਦੇਖਿਆ ਨਾ ਤਾਂ ਇੱਥੇ ਪਾਣੀ ਪੀਣ ਵਾਲੇ ਪਾਣੀ ਦਾ ਪ੍ਰਬੰਧ ਸੀਗਾ ਕਿਤੇ ਵੀ, ਤੇ ਨਾ ਹੀ ਕੋਈ ਜਿਵੇਂ ਮੌਸਮ ਪਿਛਲੇ ਦਿਨਾਂ 'ਚ ਖਰਾਬ ਹੋਇਆ ਨਾ ਉਦੋਂ ਤਰਪਾਲਾਂ ਦਾ ਪ੍ਰਬੰਧ ਸੀਗਾ। ਤੇ ਅੱਜ ਜਿਹੜਾ ਕਿ ਪਿਛਲੇ ਕਾਫੀ ਦਿਨਾਂ ਤੋਂ ਦੱਸਿਆ ਜਾ ਰਿਹਾ ਸੀ ਵੀ ਮੌਸਮ ਖਰਾਬ ਹੋਊਗਾ, ਮੀਂਹ ਆ ਸਕਦਾ, ਉਹਦੇ ਲਈ ਤਾਂ ਬਿਲਕੁਲ ਵੀ ਪ੍ਰਬੰਧ ਨਹੀਂ ਕੀਤੇ ਗਏ। ਲੱਖਾਂ ਦੀ ਤਾਦਾਦ ਦੇ ਵਿੱਚ ਸਮਰਾਲਾ ਮੰਡੀ ਦੇ ਵਿੱਚ ਜੋ ਬੋਰੀਆਂ ਪਈਆਂ ਨੇ, ਉਹ ਬਿਨਾਂ ਤਰਪਾਲਾਂ ਤੋਂ ਪਈਆਂ ਨੇ, ਜਿਹਦੇ ਤੇ ਕੰਟੀਨਿਊ ਮੀਂਹ ਪੈ ਰਿਹਾ।
ਇੱਕ ਟਰਾਲੀ ਵੀ ਵਿੱਚ ਤਾਰੀ ਜਾ ਰਹੀ ਆ, ਦੇਣ ਤਾਰੀ ਹੋਈ ਆ।
ਉਹ ਬਿਲਕੁਲ ਗਲਤ ਗੱਲ ਹੈ ਜਿਹਦੇ ਤਾਰੀ ਹੋਈ ਹੈ ਜੀ, ਉਹ ਮਾਰਕੀਟ ਕਮੇਟੀ ਨੂੰ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ।
ਗੁਰਜੀਤ ਸਿੰਘ, ਸਕੱਤਰ, ਮਾਰਕੀਟ ਕਮੇਟੀ ਸਮਰਾਲਾ।
ਇਹ ਜਿਵੇਂ ਕਿ ਦਾਣਾ ਮੰਡੀ ਦੇ ਹਾਲਾਤ ਬਹੁਤ ਬੁਰੇ ਨੇ, ਰਾਤ ਦੀ ਮੀਂਹ ਪੈ ਰਿਹਾ ਹੈ ਤੇ ਕਈ ਦੇਖਣ ਨੂੰ ਮਿਲਿਆ ਤੇ ਕੁਝ ਕਣਕ ਦੀ ਭਰੀਆਂ ਹੋਈਆਂ ਬੋਰੀਆਂ ਸੀ, ਉਹ ਖੁੱਲੇ ਅਸਮਾਨ ਥੱਲੇ ਪਈਆਂ ਨੇ। ਮਾਰਕੀਟ ਕਮੇਟੀ ਦੇ ਪੁਖਤਾ ਪ੍ਰਬੰਧ ਨੇ, ਉਹਨਾਂ ਉੱਪਰ ਸਵਾਲੀਆ ਨਿਸ਼ਾਨ ਖੜੇ, ਕੀ ਕਹਿਣਾ ਚਾਹੁੰਦੇ?
ਅਸੀਂ ਦੱਸਦੇ ਹਾਂ ਜੀ, ਅਸੀਂ ਮਾਰਕੀਟ ਕਮੇਟੀ ਵੱਲੋਂ ਕਿਸਾਨਾਂ ਦੀ 2,11,700 ਟੋਟਲ ਆਮਦ ਆਈ ਹੈ ਮੰਡੀ ਵਿੱਚ, ਜਿਹਦੇ ਵਿੱਚੋਂ 11,323 ਦੀ ਪਰਚੇਜ਼ ਹੋ ਚੁੱਕੀ ਹੈ ਜੀ। ਸਾਰੇ ਪ੍ਰਬੰਧ ਕਮੇਟੀ ਵੱਲੋਂ ਕੀਤੇ ਆ। ਜਿਹੜੇ ਮਤਲਬ ਤੁਸੀਂ ਕਹਿ ਰਹੇ ਹੋ ਬੋਰੀਆਂ ਅਸਮਾਨ ਥੱਲੇ ਪਈਆਂ ਨੇ, ਆਪਾਂ ਸਾਰੇ ਸੈਕਟਰੀ ਸਾਹਿਬਾਨ ਨੂੰ ਜਿਹੜੇ ਆਪਣੇ ਆੜ੍ਹਤੀ ਸਾਹਿਬਾਨ ਹੈ, ਇਹਨਾਂ ਨੂੰ ਸਖਤ ਹਦਾਇਤਾਂ ਕੀਤੀਆਂ ਹੋਈਆਂ ਵੀ ਆਪਣੀ ਤਰਪਾਲਾਂ ਨਾਲ ਕਿਸਾਨਾਂ ਦੀਆਂ ਬੋਰੀਆਂ ਕਵਰ ਕੀਤੀਆਂ ਜਾਣ।
ਇਹ ਤੇ ਕਿਹੜਾ ਕਸੂਰਵਾਰ ਮੰਨਿਆ ਜਾਊਗਾ ਵੀ ਇਹਦਾ?
ਅਸੀਂ ਜੀ ਮਤਲਬ ਇਹਨਾਂ ਨੂੰ ਪਹਿਲਾਂ ਹੀ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਨੇ ਵੀ ਆਪਣੀ ਜਿਹੜੀ ਵੀ ਮਤਲਬ ਹੈਗੀਆਂ ਕਣਕ ਦੀ ਢੇਰੀ ਕਿਸਾਨ ਤੋਂ ਆਉਂਦੀ ਹੈਗੀ ਆ, ਉਹਨੂੰ ਮਤਲਬ ਕਵਰ ਕੀਤਾ ਜਾਵੇ ਤਰਪਾਲਾਂ ਵੱਲੋਂ, ਅਰੇਂਜਮੈਂਟ ਆੜ੍ਹਤੀ ਸਾਹਿਬਾਨ ਵੱਲੋਂ ਕੀਤਾ ਜਾਂਦਾ ਹੈ।
ਹਦਾਇਤ ਜਾਰੀ ਕਰਨਾ ਤੇ ਜੀ ਪਾਲਣਾ ਕਰਵਾਉਣਾ ਅਲੱਗ ਅਲੱਗ ਪਹਿਲੂ ਹੁੰਦੇ।
ਪਾਲਣਾ। ਹਾਂਜੀ, ਇਹ ਅਰੇਂਜਮੈਂਟ ਜੀ ਆਪਣੇ ਆੜ੍ਹਤੀਆਂ ਵੱਲੋਂ ਕੀਤਾ ਜਾਣਾ ਹੁੰਦਾ ਜੀ। ਜਦੋਂ ਵੀ ਉਹਨਾਂ ਕੋਲ ਕਿਸੇ ਵੀ ਕਿਸਾਨ ਦੀ ਜਿਣਸ ਆਉਂਦੀ ਹੈ ਤਾਂ ਉਹਨੂੰ ਮਤਲਬ ਹੋਣ ਤੋਂ ਪਹਿਲੇ ਪਹਿਲੇ ਉਹਨਾਂ ਨੂੰ ਮਤਲਬ ਤਰਪਾਲਾਂ ਨਾਲ ਕਵਰ ਕੀਤਾ ਜਾਂਦਾ ਜੇਕਰ ਮੌਸਮ ਖਰਾਬ ਹੁੰਦਾ ਹੈ। ਅਸੀਂ ਇਸ ਸੰਬੰਧੀ ਸਾਰੇ ਆੜ੍ਹਤੀਆਂ ਨੂੰ ਮੈਸੇਜ ਲਗਾ ਚੁੱਕੇ ਸੀਗੇ ਅਤੇ ਇਹਨਾਂ ਨੂੰ ਲਿਖਤੀ ਤੌਰ 'ਤੇ ਵੀ ਕਿਹਾ ਹੈਗਾ ਵੀ ਤੁਸੀਂ ਮਤਲਬ ਆਪਣੇ ਤਰਪਾਲਾਂ ਹਦਾਇਤਾਂ ਅਨੁਸਾਰ ਕਵਰ ਕੀਤਾ ਜਾਵੇ, ਕਾਰਵਾਈ ਕੀਤੀ ਜਾਵੇ ਇਹਨਾਂ
ਕਾਰਵਾਈ ਕਰੋਗੇ? ਇਹ ਕਾਰਵਾਈ ਕੀਤੀ ਜਾਵੇ?
ਹਾਂਜੀ।
ਕੀ ਕਾਰਵਾਈ ਕੀਤੀ ਜਾਵੇ?
ਜਿਹੜੀ ਆੜ੍ਹਤ ਦੇ ਵੱਲੋਂ ਅਣਗਹਿਲੀ ਕੀਤੀ ਹੈ, ਉਹਨਾਂ ਤੇ ਕੀ ਕਾਰਵਾਈ ਕੀਤੀ ਹੈ?
ਉਹਨਾਂ ਨੂੰ ਜੀ ਅਸੀਂ ਨੋਟਿਸ ਕੱਢ ਦਾਂਗੇ ਜੀ, ਮਤਲਬ ਇੱਦਾਂ ਦੀ ਅਣਗਹਿਲੀ। ਹਾਂਜੀ।